ਇੱਕ ਯੂਟਿਊਬਰ ਅਫਗਾਨਿਸਤਾਨ ਦਾ ਏਰੀਆ ਘੁੰਮ ਰਿਹਾ ਹੈ, ਅਲੱਗ-ਅਲੱਗ ਏਰੀਆ ਵਿੱਚ ਜਾ ਕੇ ਪੁੱਛ ਰਿਹਾ ਹਰੀ ਸਿੰਘ ਨਲੂਆ ਬਾਰੇ।
हरि सिंह नलुआ को जानते हो?
ਹਰੀ ਸਿੰਘ ਨਲੂਆ ਨਹੀਂ ਜੀ।
ਉਹ ਇਲਾਕਾ ਉਹ ਹੈ ਹੀ ਨਹੀਂ ਹੈ ਜੋ ਹਰੀ ਸਿੰਘ ਨਲੂਆ ਨੇ ਜਿੱਤਿਆ ਸੀਗਾ। ਇਹ ਤਾਂ ਉਹ ਗੱਲ ਹੋ ਗਈ ਕਿ ਕੋਈ ਗੁਰਦਾਸਪੁਰ ਆ ਕੇ ਲਾਹੌਰ ਦਾ ਕਿਲ੍ਹਾ ਲੱਭੀ ਜਾਵੇ। ਸਾਨੂੰ ਦੇਖਣਾ ਪੈਣਾ ਕਿ ਅਸੀਂ ਬੋਲ ਕਿਹਦੇ ਬਾਰੇ ਰਹੇ ਹਾਂ। ਹਰੀ ਸਿੰਘ ਨਲੂਆ ਕੋਈ ਰਾਹ ਤੁਰਿਆ ਜਾਂਦਾ ਬੰਦਾ ਨਹੀਂ ਸੀਗਾ। ਸੱਤ ਸਾਲ ਦੀ ਉਮਰ ਸੀ ਹਰੀ ਸਿੰਘ ਨਲੂਆ ਦੀ ਜਦੋਂ ਪਿਓ ਦਾ ਸਾਇਆ ਸਿਰ ਤੋਂ ਉੱਠ ਗਿਆ ਸੀ। ਚੌਦਾਂ ਸਾਲ ਦੀ ਉਮਰ 'ਚ ਖਾਲਸਾ ਫੌਜ 'ਚ ਭਰਤੀ ਹੋ ਗਿਆ ਸੀ। ਪੰਦਰਾਂ ਸਾਲ ਦੀ ਉਮਰ 'ਚ ਸ਼ੇਰ ਦਾ ਜਵਾੜਾ ਪਾੜ ਕੇ ਰੱਖਤਾ ਸੀ।
ਪਰ ਉਸ ਵੀਡੀਓ ਦੇ ਵਿੱਚ ਨੌਜਵਾਨ ਕਹਿ ਰਿਹਾ ਹੈ ਕਿ ਸਿੱਖ ਰਾਜ ਬਹੁਤ ਛੋਟੇ ਜਿਹੇ ਹਿੱਸੇ ਤੇ ਸੀ ਅਫਗਾਨਿਸਤਾਨ।
ਉਹ ਛੋਟਾ ਹਿੱਸਾ ਅਫਗਾਨਿਸਤਾਨ ਦਾ ਸੀਗਾ ਪਿਸ਼ਾਵਰ ਤੇ ਜਮਰੌਦ। ਪਿਸ਼ਾਵਰ ਪਿਛਲੇ ਅੱਠ ਸੌ ਸਾਲਾਂ ਤੋਂ ਅਫਗਾਨੀਆਂ ਦੇ ਕਬਜ਼ੇ ਹੇਠ ਸੀਗਾ। ਅੱਠ ਸੌ ਸਾਲ ਬਾਅਦ ਜੇ ਕਿਸੇ ਨੇ ਜਿੱਤਿਆ ਪਿਸ਼ਾਵਰ ਤਾਂ ਉਹ ਹਰੀ ਸਿੰਘ ਨਲੂਆ ਨੇ ਜਿੱਤਿਆ। ਉਸ ਤੋਂ ਬਾਅਦ ਜਿੱਤਿਆ ਫਿਰ ਜਮਰੌਦ, ਤੇ ਉਹ ਬੱਬਰ ਸ਼ੇਰ ਜਰਨੈਲ ਹਰੀ ਸਿੰਘ ਨਲੂਆ ਨੇ ਖੈਬਰ ਦਰਾ ਦਾ ਮੂੰਹ ਬੰਦ ਕਰਤਾ ਸੀਗਾ ਜਮਰੌਦ ਜਿੱਤ ਕੇ। ਔਰ ਜਮਰੌਦ ਕੋਈ ਆਮ ਇਲਾਕਾ ਨਹੀਂ ਸੀਗਾ। ਜਮਰੌਦ ਜਿਹੜਾ ਕਿਸੇ ਤੋਂ ਨਹੀਂ ਜਿੱਤਿਆ ਜਾ ਸਕਿਆ ਸੀਗਾ, ਜਿੱਥੇ ਸਿਕੰਦਰ ਵੀ ਪੂਰੀ ਦੁਨੀਆ ਜਿੱਤਣ ਤੋਂ ਬਾਅਦ ਆ ਕੇ ਗੋਡੇ ਟੇਕ ਗਿਆ ਸੀਗਾ। ਅਮਰੀਕਾ ਨੇ ਇੱਕ ਸੌ ਦਸ ਮਿਲੀਅਨ ਡਾਲਰ ਖਰਚ ਤੇ ਜਮਰੌਦ ਜਿੱਤਣ ਵਾਸਤੇ। ਲੈਪਲ ਗ੍ਰਿਫਨ ਉਹ ਤਾਂ ਪੰਜਾਬੀ ਨਹੀਂ ਸੀ, ਉਹ ਹਰੀ ਸਿੰਘ ਨਲਵੇ ਬਾਰੇ ਕੀ ਲਿਖਦਾ ਹੈ ਉਹ ਪੜ੍ਹ ਲਓ ਤੁਸੀਂ। ਅਠਾਰਾਂ ਸੌ ਇਕਿਆਸੀ 'ਚ ਇੱਕ ਟਿਟਬਿਟਸ ਅਖਬਾਰ ਆਉਂਦੀ ਸੀ, ਇੰਗਲੈਂਡ ਤੋਂ ਛਪਦੀ ਸੀ। ਦੁਨੀਆ ਦਾ ਸਭ ਤੋਂ ਮਹਾਨ ਜਰਨੈਲ ਉਸ ਇੰਗਲੈਂਡ ਦੀ ਅਖਬਾਰ ਨੇ ਕਿਹਨੂੰ ਮੰਨਿਆ? ਸਰਦਾਰ ਹਰੀ ਸਿੰਘ ਨਲੂਆ ਨੂੰ। ਜਿਸ ਕਮਰੇ ਦੇ ਅੰਦਰ ਹਰੀ ਸਿੰਘ ਨਲੂਆ ਨੇ ਆਪਣੇ ਆਖਰੀ ਸਾਹ ਲਏ ਸੀ, ਉਸ ਕਮਰੇ ਦੇ ਬਾਹਰ ਲੱਗੀ ਤਖਤੀ ਤੇ ਫਾਰਸੀ 'ਚ ਅੱਜ ਵੀ ਹਰੀ ਸਿੰਘ ਨਲੂਆ ਦਾ ਨਾਮ ਲਿਖਿਆ ਹੋਇਆ ਹੈ। ਇਤਿਹਾਸ 'ਚੋਂ ਮਿਟਾ ਸਕਦੇ ਹੋ ਤੁਸੀਂ ਹਰੀ ਸਿੰਘ ਨਲੂਆ ਦਾ ਨਾਮ, ਪਰ ਉਹ ਮਿੱਟੀ ਦੇ ਉਸ ਖੌਫ 'ਚੋਂ ਕਿਵੇਂ ਮਿਟਾ ਦੋਗੇ ਤੁਸੀਂ ਹਰੀ ਸਿੰਘ ਨਲੂਆ ਦਾ ਨਾਮ?
ਇੱਕ ਵੀਡੀਓ ਕਾਫੀ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇੱਕ ਯੂਟਿਊਬਰ ਅਫਗਾਨਿਸਤਾਨ ਦਾ ਏਰੀਆ ਘੁੰਮ ਰਿਹਾ ਹੈ, ਪਰ ਉਹਦੇ ਅਕੋਰਡਿੰਗ ਉੱਥੋਂ ਦੇ ਜਿਹੜੇ ਲੋਕ ਨੇ ਉਹ ਹਰੀ ਸਿੰਘ ਨਲੂਆ ਜੀ ਬਾਰੇ ਨਹੀਂ ਜਾਣਦੇ। ਇਸ ਵੀਡੀਓ ਦੇ ਵਿੱਚ ਇਹ ਵੀ ਸਵਾਲ ਉਠਾਏ ਜਾ ਰਹੇ ਹੈ ਕਿ ਅਫਗਾਨਿਸਤਾਨ ਦੇ ਉੱਪਰ ਸਿੱਖ ਰਾਜ ਰਿਹਾ ਜਾਂ ਨਹੀਂ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਮੁੰਡੇ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਪੰਜਾਬ ਦਾ ਹੀ ਨੌਜਵਾਨ ਆ, ਉਹ ਇੱਕ ਟਰੈਵਲਰ ਆ, ਤੇ ਜਿਹੜੇ ਯਾਤਰੀ ਹੁੰਦੇ ਨੇ ਉਹ ਆਪਦੇ ਆਪ 'ਚ ਹੀ ਇੱਕ ਇਤਿਹਾਸਕਾਰ ਹੁੰਦੇ ਨੇ। ਹੁਣ ਗੁਰੂ ਨਾਨਕ ਸਾਹਿਬ ਤੋਂ ਵੱਡਾ ਤਾਂ ਨਹੀਂ ਕੋਈ ਟਰੈਵਲਰ ਹੋ ਸਕਦਾ, ਚਾਲੀ ਹਜ਼ਾਰ ਮੀਲ ਦਾ ਸਫ਼ਰ ਉਹਨਾਂ ਨੇ ਤੈਅ ਕੀਤਾ।
ਬਿਲਕੁਲ।
ਪਰ ਟਰੈਵਲਰਸ ਤੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਹੁੰਦੀ ਆ, ਨਵੀਆਂ-ਨਵੀਆਂ ਉਹਨਾਂ ਨੇ ਜਗ੍ਹਾ ਦਿਖਾਉਣੀਆਂ ਹੁੰਦੀਆਂ ਤੇ ਨਵੇਂ-ਨਵੇਂ ਇਤਿਹਾਸ ਤੋਂ ਜਾਣੂ ਕਰਾਉਣਾ ਹੁੰਦਾ ਲੋਕਾਂ ਨੂੰ। ਪਰ ਮੈਨੂੰ ਇੱਥੇ ਅਫਸੋਸ ਹੋਇਆ ਕਿ ਸਿੱਖਾਂ ਦੇ ਜਿਹੜੇ ਜਰਨੈਲ ਨੂੰ ਸਿਰਫ ਸਿੱਖ ਨਹੀਂ, ਸਿਰਫ ਪੰਜਾਬ ਨਹੀਂ, ਪੂਰੀ ਦੁਨੀਆ ਦੇ ਲੋਕ ਮੰਨਦੇ ਹੋਣ, ਵੱਡੇ ਵੱਡੇ ਇਤਿਹਾਸਕਾਰਾਂ ਨੇ, ਵੱਡੇ ਵੱਡੇ ਇੰਟਰਨੈਸ਼ਨਲ ਅਖਬਾਰਾਂ ਨੇ ਜਿਹੜੇ ਸਿੱਖ ਜਰਨੈਲ ਬਾਰੇ ਲਿਖਿਆ ਹੋਵੇ, ਤੇ ਸਾਡੇ ਪੰਜਾਬੀ ਹੀ ਉਸ ਜਰਨੈਲ ਨੂੰ ਨੀਵਾਂ ਦਿਖਾਉਣ ਤੇ ਲੱਗੇ ਹੋਏ ਨੇ, ਉਸ ਜਰਨੈਲ ਬਾਰੇ ਸਵਾਲ ਉਠਾ ਰਹੇ ਨੇ। ਮੈਨੂੰ ਲੱਗਦਾ ਹੈ ਕਿ ਉਸ ਤੋਂ ਬਾਅਦ ਉਸ ਮੁੰਡੇ ਨੇ ਮਾਫੀ ਵੀ ਮੰਗ ਲਈ ਆ।
ਹੂੰ।
ਪਰ ਇੱਥੇ ਇੱਕ ਦੁਵਿਧਾ ਬਣੀ ਹੋਈ ਆ ਹੁਣ ਕਈ ਲੋਕਾਂ ਦੇ ਮਨ 'ਚ ਇਹ ਸਵਾਲ ਖੜਾ ਹੋ ਗਿਆ ਹੈ ਕਿ ਜੋ ਗੱਲਾਂ ਇਹ ਨੌਜਵਾਨ ਕਰ ਰਿਹਾ ਹੈ ਟਰੈਵਲਰ, ਕੀ ਉਹ ਸਹੀ ਤਾਂ ਨਹੀਂ ਹੈਗੀਆਂ? ਕੀ ਸਿੱਖਾਂ ਦਾ ਇਤਿਹਾਸ ਵਧਾ ਚੜਾ ਕੇ ਤਾਂ ਨਹੀਂ ਪੇਸ਼ ਕਰ ਦਿੱਤਾ ਗਿਆ?
ਹਾਂ, ਜਿਵੇਂ ਉਹ ਵੀਡੀਓ ਦੇ ਵਿੱਚ ਵੀ ਇੱਕ ਚਰਚਾ ਹੋ ਰਹੀ ਹੈ ਕਿ ਕਵਿਸ਼ਰਾਂ ਨੇ, ਢਾਡੀਆਂ ਨੇ ਹਰੀ ਸਿੰਘ ਨਲੂਆ ਨੂੰ ਵਧਾ ਚੜਾ ਕੇ ਪੇਸ਼ ਕੀਤਾ।
ਚਲੋ ਉਹਦੀ ਗੱਲ ਮੰਨ ਲੈਂਦੇ ਆ ਮੁੰਡੇ ਦੀ ਵੀ ਪੰਜਾਬ ਦੇ ਢਾਡੀ ਕਵਿਸ਼ਰਾਂ ਨੇ ਹਰੀ ਸਿੰਘ ਨਲਵੇ ਨੂੰ ਵਧਾ ਚੜਾ ਕੇ ਪੇਸ਼ ਕਰਤਾ।
ਹੂੰ, ਬਿਲਕੁਲ।
ਪਹਿਲਾਂ ਤਾਂ ਢਾਡੀ ਕਵਿਸ਼ਰ ਹੈ ਕੌਣ ਨੇ ਦੇਖਣਾ ਪੈਣਾ ਸੀ, ਕਿਹਦੇ ਬਾਰੇ ਗੱਲ ਕਰ ਰਹੇ ਆ।
ਹੂੰ
ਢਾਡੀ ਕਵਿਸ਼ਰ ਕੋਈ ਗਲੀਆਂ ਸੜਕਾਂ ਤੇ ਤੁਰਦੇ ਆਮ ਲੋਕ ਨਹੀਂ ਹੈਗੇ।
ਹੂੰ
ਢਾਡੀ ਪ੍ਰਥਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼ੁਰੂ ਕੀਤੀ ਸੀ, ਗੁਰੂਆਂ ਦੇ ਨਵਾਜੇ ਹੋਏ ਨੇ ਢਾਡੀ ਕਵਿਸ਼ਰ।
ਗੁਰੂਆਂ ਦੇ ਨਵਾਜੇ ਹੋਏ। ਹੂੰ
ਲੈਪਲ ਗ੍ਰਿਫਨ ਉਹ ਤਾਂ ਪੰਜਾਬੀ ਨਹੀਂ ਸੀ, ਉਹ ਹਰੀ ਸਿੰਘ ਨਲਵੇ ਬਾਰੇ ਕੀ ਲਿਖਦਾ ਹੈ ਉਹ ਪੜ੍ਹ ਲਓ ਤੁਸੀਂ। ਅਠਾਰਾਂ ਸੌ ਇਕਿਆਸੀ 'ਚ ਇੱਕ ਟਿਟਬਿਟਸ ਅਖਬਾਰ ਆਉਂਦੀ ਸੀ ਇੰਗਲੈਂਡ ਤੋਂ ਛਪਦੀ ਸੀ, ਉਸ 'ਚ ਇੱਕ ਐਨਾਲਿਸਿਸ ਕੀਤਾ ਗਿਆ ਕਿ ਦੁਨੀਆ ਦਾ ਸਭ ਤੋਂ ਮਹਾਨ ਜਰਨੈਲ ਕੌਣ ਆ, ਔਰ ਰੇਸ 'ਚ ਪਤਾ ਕੌਣ ਸੀਗੇ? Duke of Linton, Genghis Khan, Sikandar, Timur, ਜਿਨ੍ਹਾਂ ਨੇ ਪੂਰੀ ਦੁਨੀਆ ਫਤਿਹ ਕੀਤੀ ਹੋਈ ਸੀ, ਇਹੋ ਜਿਹੇ ਲੋਕ ਸੀਗੇ।
ਹੂੰ
ਉਹਦੇ ਚੋਂ ਨੰਬਰ ਇੱਕ ਤੇ ਕੌਣ ਆਇਆ? ਦੁਨੀਆ ਦਾ ਸਭ ਤੋਂ ਮਹਾਨ ਜਰਨੈਲ ਉਸ ਇੰਗਲੈਂਡ ਦੀ ਅਖਬਾਰ ਨੇ ਕਿਹਨੂੰ ਮੰਨਿਆ? ਸਰਦਾਰ ਹਰੀ ਸਿੰਘ ਨਲਵਾ ਨੂੰ। ਉਹ ਤਾਂ ਨਹੀਂ ਪੰਜਾਬ ਦੇ ਸੀਗੇ।
ਪਰ ਉਸ ਵੀਡੀਓ ਦੇ ਵਿੱਚ ਉਹ ਨੌਜਵਾਨ ਅਫਗਾਨਿਸਤਾਨ ਦੇ ਅਲੱਗ-ਅਲੱਗ ਏਰੀਏ ਵਿੱਚ ਜਾ ਕੇ ਪੁੱਛ ਰਿਹਾ ਹਰੀ ਸਿੰਘ ਨਲੂਆ ਬਾਰੇ, ਪਰ ਸਾਰੇ ਲੋਕ ਨਾ 'ਚ ਜਵਾਬ ਦੇ ਰਹੇ ਆ, ਕੋਈ ਹਰੀ ਸਿੰਘ ਨਲੂਆ ਬਾਰੇ ਨਹੀਂ ਜਾਣਦਾ। ਇਹਦੇ ਬਾਰੇ ਕੀ ਕਹੋਗੇ?
ਉਹ ਸਾਡਾ ਵੀਰ ਜਿਸ ਇਲਾਕੇ 'ਚ ਫਿਰ ਰਿਹਾ ਹੈ ਉਹ ਅਫਗਾਨਿਸਤਾਨ ਦਾ ਹਿੱਸਾ ਹੈ।
ਹੂੰ
ਹੁਣ ਇਹ ਚੀਜ਼ ਨੂੰ ਸਮਝਣਾ ਪੈਣਾ। ਹਰੀ ਸਿੰਘ ਨਲਵਾ ਨੇ ਜਿਹੜਾ ਇਲਾਕਾ ਜਿੱਤਿਆ ਸੀ ਉਹ ਸੀਗਾ ਪਿਸ਼ੌਰ ਦਾ ਇਲਾਕਾ ਤੇ ਜਮਰੌਦ ਜਿਹੜਾ ਖੈਬਰ ਦਰਾ ਦੇ ਨਾਲ ਲੱਗਦਾ ਸੀਗਾ।
ਹੂੰ
ਪਿਸ਼ਾਵਰ ਤੇ ਜਮਰੌਦ ਇਹ ਦੋਨੋਂ ਹੀ ਹੁਣ ਪਾਕਿਸਤਾਨ 'ਚ ਨੇ। ਇਹ ਤਾਂ ਉਹ ਗੱਲ ਹੋ ਗਈ ਕਿ ਕੋਈ ਗੁਰਦਾਸਪੁਰ ਆ ਕੇ ਲਾਹੌਰ ਦਾ ਕਿਲ੍ਹਾ ਲੱਭੀ ਜਾਵੇ ਤੇ ਗੁਰਦਾਸਪੁਰ ਦੇ ਲੋਕਾਂ ਨੂੰ ਪੁੱਛੀ ਜਾਵੇ ਕਿ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਕਿਲ੍ਹਾ ਸੀਗਾ। ਹੁਣ ਉੱਥੋਂ ਦੇ ਲੋਕ ਤਾਂ ਕਹਿਣਗੇ ਕਿ ਕਿਹੜਾ ਕਿਲ੍ਹਾ, ਉਹਦੇ ਆਧਾਰ ਤੇ ਅਸੀਂ ਕਹਿ ਦਈਏ ਕਿ ਮਹਾਰਾਜਾ ਰਣਜੀਤ ਸਿੰਘ ਦਾ ਤਾਂ ਕੋਈ ਕਿਲ੍ਹਾ ਹੀ ਨਹੀਂ ਸੀਗਾ।
ਬਿਲਕੁਲ। ਹੂੰ
ਹੁਣ ਬਾਬਰ ਨੇ ਅਹਿਮਦਾਬਾਦ ਤੇ ਹਮਲਾ ਕੀਤਾ ਸੀ।
ਹੂੰ
ਅੱਜ ਦੇ ਟਾਈਮ ਤੁਸੀਂ ਜਾ ਕੇ ਪੁੱਛ ਲਓ ਅਹਿਮਦਾਬਾਦ 'ਚ ਕਿ ਇੱਕ ਬਾਬਰ ਨੂੰ ਜਾਣਦੇ ਹੋ?
ਨਵੀਂ ਪੀੜ੍ਹੀ ਨੂੰ ਘੱਟ ਪਤਾ।
ਨਵੀਂ ਪੀੜ੍ਹੀ ਨੂੰ ਨਹੀਂ ਪਤਾ, ਸਾਡੇ ਸਿੱਖਾਂ ਨੂੰ ਹੀ ਨਹੀਂ ਸਾਡੇ ਗੁਰੂ ਸਾਹਿਬਾਨਾਂ ਦੇ ਪੂਰੇ ਨਾਮ ਨਹੀਂ ਪਤਾ, ਪੰਜਾਂ ਪਿਆਰਿਆਂ ਦੇ ਪੂਰੇ ਨਾਮ ਨਹੀਂ ਪਤਾ।
ਹੂੰ
ਹੁਣ ਤੁਸੀਂ ਗੁੱਜਰਾਂਵਾਲੇ 'ਚ ਚੱਲ ਜਾਓ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ, ਉੱਥੇ ਸਾਰੇ ਲੋਕਾਂ ਨੂੰ ਪਤਾ ਹੋਊਗਾ ਮਹਾਰਾਜਾ ਰਣਜੀਤ ਸਿੰਘ ਬਾਰੇ।
ਹੂੰ
ਤਾਂ ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਤਾਂ ਜੰਮਿਆ ਹੀ ਨਹੀਂ। ਸਾਨੂੰ ਦੇਖਣਾ ਪੈਣਾ ਕਿ ਅਸੀਂ ਬੋਲ ਕਿਹਦੇ ਬਾਰੇ ਰਹੇ ਹਾਂ। ਹਰੀ ਸਿੰਘ ਨਲਵਾ ਕੋਈ ਰਾਹ ਤੁਰਿਆ ਜਾਂਦਾ ਬੰਦਾ ਨਹੀਂ ਸੀਗਾ। ਸੱਤ ਸਾਲ ਦੀ ਉਮਰ ਸੀ ਹਰੀ ਸਿੰਘ ਨਲਵਾ ਦੀ ਜਦੋਂ ਪਿਓ ਦਾ ਸਾਇਆ ਸਿਰ ਤੋਂ ਉੱਠ ਗਿਆ ਸੀ। ਚੌਦਾਂ ਸਾਲ ਦੀ ਉਮਰ 'ਚ ਖਾਲਸਾ ਫੌਜ 'ਚ ਭਰਤੀ ਹੋ ਗਿਆ ਸੀ।
ਪੰਦਰਾਂ ਸਾਲ ਦੀ ਉਮਰ 'ਚ ਸ਼ੇਰ ਦਾ ਜਬਾੜਾ ਪਾੜ ਕੇ ਰੱਖਤਾ ਸੀ। ਪਹਿਲੀ ਜੰਗ ਆਪਦੀ ਸੋਲਾਂ ਸਾਲ ਦੀ ਉਮਰ 'ਚ ਲੜੀ ਸੀ ਤੇ ਕਸੂਰ ਜਿੱਤ ਕੇ ਖਾਲਸਾ ਰਾਜ 'ਚ ਮਿਲਾਇਆ। ਬਾਈ ਸਾਲ ਦੀ ਉਮਰ 'ਚ ਅਟਕ ਨੂੰ ਜਿੱਤਿਆ। ਮੁਲਤਾਨ ਦੀ ਜੰਗ 'ਚ ਇੱਕ ਬੰਬ ਦੇ ਹਮਲੇ ਨਾਲ ਅੱਧ ਮਰਿਆ ਹੋ ਗਿਆ ਸੀ। ਲੋਕ ਕਹਿਣ ਲੱਗ ਗਏ ਸੀ ਹੁਣ ਨਹੀਂ ਉੱਠਿਆ ਜਾਣਾ ਹਰੀ ਸਿੰਘ ਨਲਵਾ ਤੋਂ, ਪਰ ਉਹ ਸ਼ੇਰ ਬਹਾਦਰ ਜਰਨੈਲ ਨੇ ਹਿੰਮਤ ਨਹੀਂ ਹਾਰੀ, ਉੱਠਿਆ, ਦੁਬਾਰਾ ਲੜਿਆ ਤੇ ਪਿਸ਼ੌਰ ਤੇ ਜਮਰੌਦ ਨੂੰ ਫਤਿਹ ਕੀਤਾ।
ਪਰ ਉਸ ਵੀਡੀਓ ਦੇ ਵਿੱਚ ਨੌਜਵਾਨ ਕਹਿ ਰਿਹਾ ਹੈ ਕਿ ਸਿੱਖ ਰਾਜ ਬਹੁਤ ਛੋਟੇ ਜਿਹੇ ਹਿੱਸੇ ਤੇ ਸੀ ਅਫਗਾਨਿਸਤਾਨ ਦੇ, ਇਹਦੇ ਬਾਰੇ ਕੀ ਕਹੋਗੇ?
ਅਫਗਾਨਿਸਤਾਨ ਦੇ ਜਿਹੜੇ ਛੋਟੇ ਹਿੱਸੇ ਦੀ ਉਹ ਨੌਜਵਾਨ ਗੱਲ ਕਰ ਰਿਹਾ ਹੈ ਨਾ, ਉਹ ਛੋਟਾ ਹਿੱਸਾ ਕਿਹੜਾ ਹੈ ਨਾ, ਇਹ ਵੀ ਸਾਨੂੰ ਦੇਖਣਾ ਚਾਹੀਦਾ ਹੈ। ਉਹ ਛੋਟਾ ਹਿੱਸਾ ਅਫਗਾਨਿਸਤਾਨ ਦਾ ਸੀਗਾ ਪਿਸ਼ਾਵਰ ਤੇ ਜਮਰੌਦ। ਪਿਸ਼ਾਵਰ ਪਿਛਲੇ ਅੱਠ ਸੌ ਸਾਲਾਂ ਤੋਂ ਅਫਗਾਨੀਆਂ ਦੇ ਕਬਜ਼ੇ ਹੇਠ ਸੀਗਾ। ਉਸ ਤੋਂ ਪਹਿਲਾਂ ਚੰਦਰਗੁਪਤ ਮੌਰਿਆ ਦਾ ਰਾਜ ਹੁੰਦਾ ਸੀਗਾ ਕਿਸੇ ਵੇਲੇ। ਅੱਠ ਸੌ ਸਾਲ ਬਾਅਦ ਜੇ ਕਿਸੇ ਨੇ ਜਿੱਤਿਆ ਪਿਸ਼ਾਵਰ ਤਾਂ ਉਹ ਹਰੀ ਸਿੰਘ ਨਲਵਾ ਨੇ ਜਿੱਤਿਆ, ਔਰ ਇੱਕ ਵਾਰ ਨਹੀਂ ਜਿੱਤਿਆ, ਤਿੰਨ ਵਾਰ ਜਿੱਤਿਆ। ਪਿਛਲੇ ਅੱਠ ਸੌ ਸਾਲ ਤੋਂ ਬਰਕਜ਼ਾਈਆਂ ਦਾ ਕਬਜ਼ਾ ਹੁੰਦਾ ਸੀ ਉੱਥੇ। ਇੰਨੇ ਖੂੰਖਾਰ ਹੁੰਦੇ ਸੀ ਉਹ, ਉਹ ਬੰਦਾ ਵੱਢ ਕੇ ਖਾ ਜਾਂਦੇ ਸੀਗੇ। ਉੱਥੇ ਜਾਣ ਦੀ ਵੀ ਹਿੰਮਤ ਨਹੀਂ ਸੀਗੀ ਕਿਸੇ ਦੀ। ਜਿਹੜੇ ਇਲਾਕੇ 'ਚ ਹਰੀ ਸਿੰਘ ਨਲਵਾ ਨੇ ਤਿੰਨ ਤਿੰਨ ਵਾਰ ਉਹ ਇਲਾਕੇ ਨੂੰ ਫਤਿਹ ਕੀਤਾ। ਉਸ ਤੋਂ ਬਾਅਦ ਜਿੱਤਿਆ ਫਿਰ ਜਮਰੌਦ। ਉਹਦੇ ਨਾਲ ਬਿਲਕੁਲ ਲੱਗਦਾ ਹੈ ਖੈਬਰ ਦਰਾ, ਜਿਹਨੂੰ ਅੰਗਰੇਜ਼ ਗੇਟਵੇ ਆਫ ਇੰਡੀਆ ਕਹਿੰਦੇ ਸੀ। ਜਿੰਨੇ ਵੀ ਬਾਹਰਲੇ ਧਾੜਵੀਆਂ ਨੇ ਭਾਰਤ ਤੇ ਹਮਲੇ ਕੀਤੇ ਨੇ, ਉਹ ਖੈਬਰ ਦਰਾ ਤੋਂ ਦੀ ਹੋ ਕੇ ਆਏ ਨੇ। ਅੱਠਵੀਂ ਸਦੀ ਤੋਂ ਸ਼ੁਰੂ ਹੋ ਜਾਓ, ਮੁਹੰਮਦ ਬਿਨ ਕਾਸਿਮ ਆਇਆ, ਉਦੋਂ ਬਾਅਦ ਬੜੇ ਆਏ, ਤੈਮੂਰ ਆਇਆ, ਮਹਿਮੂਦ ਗਜ਼ਨਵੀ ਆਇਆ, ਗੌਰੀ ਆਇਆ, ਬਾਬਰ ਆਇਆ, ਨਾਦਰ ਸ਼ਾਹ ਆਇਆ, ਅਹਿਮਦ ਸ਼ਾਹ ਅਬਦਾਲੀ ਆਇਆ। ਭਾਰਤ ਨੂੰ ਲੁੱਟਣ ਵਾਲੇ ਜਿੰਨੇ ਵੀ ਆਏ ਉਹ ਖੈਬਰ ਦਰਾ ਤੋਂ ਦੀ ਹੋ ਕੇ ਆਏ ਸੀਗੇ। ਕਿਸੇ ਦੀ ਐਡੀ ਹਿੰਮਤ ਨਹੀਂ ਸੀ ਹੋਈ ਕਿ ਖੈਬਰ ਦਰਾ ਨੂੰ ਬੰਦ ਕਰ ਦੇ, ਤੇ ਉਹ ਬੱਬਰ ਸ਼ੇਰ ਜਰਨੈਲ ਹਰੀ ਸਿੰਘ ਨਲਵਾ ਨੇ ਖੈਬਰ ਦਰਾ ਦਾ ਮੂੰਹ ਬੰਦ ਕਰਤਾ ਸੀਗਾ ਜਮਰੌਦ ਜਿੱਤ ਕੇ। ਖੈਬਰ ਦਰਾ ਦੇ ਇਲਾਕੇ 'ਚ ਚਾਲੀ ਪਿੰਡ ਵਸਾਏ ਸੀਗੇ ਹਰੀ ਸਿੰਘ ਨਲਵਾ ਨੇ। ਹੁਣ ਇਹ ਨੌਜਵਾਨ ਕਹਿ ਰਿਹਾ ਹੈ ਕਿ ਸਿੱਖਾਂ ਦਾ ਰਾਜ ਅਫਗਾਨਿਸਤਾਨ ਦੇ ਇੱਕ ਛੋਟੇ ਜਿਹੇ ਹਿੱਸੇ ਤੇ ਸੀਗਾ। ਉਹ ਛੋਟਾ ਜਿਹਾ ਹਿੱਸਾ ਪਿਸ਼ਾਵਰ ਅਫਗਾਨੀਆਂ ਦੀ ਸਮਰ ਕੈਪੀਟਲ ਹੁੰਦਾ ਸੀ। ਹੁਣ ਇੱਕ ਗੱਲ ਦੱਸੋ ਤੁਸੀਂ, ਜਿੰਨੇ ਵੀ ਧਾੜਵੀ ਆਏ ਨੇ, ਤੇ ਬਾਬਰ ਹੋਣੀ ਆਏ ਨੇ, ਨਾਦਰ ਸ਼ਾਹ ਹੋਣੀ ਆਏ ਨੇ, ਅਬਦਾਲੀ, ਮਹਿਮੂਦ ਗਜ਼ਨਵੀ, ਉਹ ਕਿੱਥੇ ਆ ਕੇ ਹਮਲਾ ਕਰਦੇ ਸੀ ਭਾਰਤ ਤੇ?
ਦਿੱਲੀ।
ਦਿੱਲੀ ਕਿਉਂ ਕੀਤਾ ਜਾਂਦਾ ਸੀ? ਕਿਉਂਕਿ ਦਿੱਲੀ ਰਾਜਧਾਨੀ ਸੀ। ਇਹ ਤਾਂ ਨਹੀਂ ਸੀਗਾ ਕਿ ਬਾਬਰ ਪੂਰੇ ਮੁਲਕ 'ਚ ਆ ਕੇ ਉਹਨੇ ਪੂਰੇ ਮੁਲਕ ਤੇ ਰਾਜ ਕੀਤਾ ਸੀ।
ਬਿਲਕੁਲ।
ਜਿਹੜੀ ਰਾਜਧਾਨੀ ਹੁੰਦੀ ਆ, ਉਹ ਰਾਜਧਾਨੀ ਦਿਲ ਹੁੰਦੀ ਆ ਉਸ ਦੇਸ਼ ਦਾ।
ਹੂੰ
ਜਿਹਨੇ ਵੀ ਕੋਈ ਮੁਲਕ ਜਿੱਤਣਾ, ਉਹ ਰਾਜਧਾਨੀ ਤੇ ਹਮਲਾ ਕੀਤਾ ਜਾਂਦਾ। ਤੇ ਸਮਰ ਕੈਪੀਟਲ ਸੀ ਪਿਸ਼ਾਵਰ।
ਸੈਂਟਰਲ। ਹੂੰ
ਪਿਸ਼ਾਵਰ ਨੂੰ ਤਿੰਨ ਵਾਰ ਜਿੱਤਿਆ ਹਰੀ ਸਿੰਘ ਨਲਵਾ ਨੇ। ਉਦੋਂ ਬਾਅਦ ਜਮਰੌਦ ਜਿੱਤਿਆ। ਜਮਰੌਦ ਇੱਕ ਕਿਲ੍ਹਾ ਬਣਾਇਆ ਜੋ ਹੁਣ ਵੀ ਮੌਜੂਦ ਆ। ਔਰ ਜਮਰੌਦ ਕੋਈ ਆਮ ਇਲਾਕਾ ਨਹੀਂ ਸੀਗਾ।
ਜਮਰੌਦ ਜਿਹੜਾ ਕਿਸੇ ਤੋਂ ਨਹੀਂ ਜਿੱਤਿਆ ਜਾ ਸਕਿਆ ਸੀਗਾ, ਜਿੱਥੇ ਸਿਕੰਦਰ ਵੀ ਪੂਰੀ ਦੁਨੀਆ ਜਿੱਤਣ ਤੋਂ ਬਾਅਦ ਆ ਕੇ ਗੋਡੇ ਟੇਕ ਗਿਆ ਸੀਗਾ। ਅਮਰੀਕਾ ਨੇ ਇੱਕ ਸੌ ਦਸ ਮਿਲੀਅਨ ਡਾਲਰ ਖਰਚ ਤੇ ਜਮਰੌਦ ਜਿੱਤਣ ਵਾਸਤੇ। ਚੁਰੰਜਾ ਦਿਨਾਂ 'ਚ ਹਰੀ ਸਿੰਘ ਨਲਵਾ ਨੇ ਜਮਰੌਦ ਦੀ ਧਰਤੀ ਤੇ ਉਹ ਕਿਲ੍ਹਾ ਬਣਾਇਆ ਸੀਗਾ। ਉਹ ਜਮਰੌਦ ਕਿਲ੍ਹੇ ਦੀਆਂ ਦਸ ਫੁੱਟ ਚੌੜੀਆਂ ਕੰਧਾਂ ਅੱਜ ਵੀ ਹਰੀ ਸਿੰਘ ਨਲਵਾ ਦੀ ਬਹਾਦਰੀ ਦੀ ਗਵਾਹੀ ਭਰਦੀਆਂ ਨੇ। ਜਿਸ ਕਮਰੇ ਦੇ ਅੰਦਰ ਹਰੀ ਸਿੰਘ ਨਲਵਾ ਨੇ ਆਪਣੇ ਆਖਰੀ ਸਾਹ ਲਏ ਸੀ, ਉਸ ਕਮਰੇ ਦੇ ਬਾਹਰ ਲੱਗੀ ਤਖਤੀ ਤੇ ਫਾਰਸੀ 'ਚ ਅੱਜ ਵੀ ਹਰੀ ਸਿੰਘ ਨਲਵਾ ਦਾ ਨਾਮ ਲਿਖਿਆ ਹੋਇਆ ਹੈ। ਇਤਿਹਾਸ 'ਚੋਂ ਮਿਟਾ ਸਕਦੇ ਹੋ ਤੁਸੀਂ ਹਰੀ ਸਿੰਘ ਨਲਵਾ ਦਾ ਨਾਮ, ਪਰ ਉਹ ਮਿੱਟੀ ਦੇ ਉਸ ਖੌਫ 'ਚੋਂ ਕਿਵੇਂ ਮਿਟਾ ਦੋਗੇ ਤੁਸੀਂ ਹਰੀ ਸਿੰਘ ਨਲਵਾ ਦਾ ਨਾਮ? ਹਰੀ ਸਿੰਘ ਨਲਵਾ ਦੀ ਸ਼ਹਾਦਤ ਜਦੋਂ ਹੋਈ ਸੀ, ਉਸ ਤੋਂ ਚਾਲੀ ਸਾਲ ਬਾਅਦ ਇੱਕ ਫਰਾਂਸ ਦਾ ਯਾਤਰੀ ਗਿਆ ਸੀਗਾ ਉਸ ਇਲਾਕੇ 'ਚ। ਉਹ ਲਿਖਦਾ ਹੈ ਆਪਣੀ ਕਿਤਾਬ 'ਚ, ਉਹ ਤਾਂ ਨਹੀਂ ਸਿੱਖ ਸੀਗਾ, ਉਹ ਤਾਂ ਨਹੀਂ ਪੰਜਾਬ ਦਾ ਸੀਗਾ, ਉਹ ਫਰਾਂਸ ਦਾ ਲਿਖਾਰੀ ਲਿਖਦਾ ਹੈ ਕਿ ਹਰੀ ਸਿੰਘ ਨਲਵਾ ਦੀ ਸ਼ਹਾਦਤ ਤੋਂ ਚਾਲੀ ਸਾਲ ਬਾਅਦ ਮੈਂ ਉਹ ਜਮਰੌਦ ਦੇ ਇਲਾਕੇ 'ਚ ਗਿਆ ਤੇ ਉੱਥੇ ਇੱਕ ਬੱਚਾ ਰੋ ਰਿਹਾ ਸੀਗਾ ਤੇ ਉਹਦੀ ਮਾਂ ਉਸ ਪਠਾਨੀ ਬੱਚੇ ਨੂੰ ਇਹ ਕਹਿ ਕੇ ਸਵਾ ਰਹੀ ਸੀ, ਚੁੱਪ ਸਾਂ ਹਰੀਆ ਰਾਗਲੇ, ਯਾਨੀ ਕਿ ਚੁੱਪ ਕਰ ਜਾ, ਹਰੀ ਸਿੰਘ ਨਲਵਾ ਆ ਜਾਊਗਾ। ਐਡਾ ਖੌਫ ਸੀਗਾ ਹਰੀ ਸਿੰਘ ਨਲਵੇ ਦਾ ਉਹ ਅਫਗਾਨੀਆਂ 'ਚ। ਹੁਣ ਸਦੀਆਂ ਬੀਤ ਗਈਆਂ ਨੇ ਇਸ ਗੱਲਾਂ ਨੂੰ। ਅੱਜ ਜੇ ਉਹਨਾਂ ਇਲਾਕਿਆਂ 'ਚ ਜਾ ਕੇ ਤੁਸੀਂ ਪੁੱਛੋਗੇ ਕਿ ਕੌਣ ਆ ਹਰੀ ਸਿੰਘ ਨਲਵਾ, ਹੋ ਸਕਦਾ ਉਹਨਾਂ ਨੂੰ ਆਪਦੇ ਜਰਨੈਲਾਂ ਬਾਰੇ ਹੀ ਨਾ ਪਤਾ ਹੋਵੇ। ਸਾਨੂੰ ਕਿੰਨਾ ਕੁ ਪਤਾ ਹੈ ਆਪਣੇ ਜਰਨੈਲਾਂ ਬਾਰੇ? ਪੰਜਾਬ 'ਚ ਜਾ ਕੇ ਪੁੱਛ ਲਓ ਨੌਜਵਾਨਾਂ ਤੋਂ ਕਿ ਕੌਣ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਕੌਣ ਸੀ ਸਰਦਾਰ ਬਘੇਲ ਸਿੰਘ, ਕੌਣ ਸੀ ਸਰਦਾਰ ਚੜਤ ਸਿੰਘ, ਕੌਣ ਸੀ ਬਾਬਾ ਬੋਤਾ ਸਿੰਘ, ਕੌਣ ਸੀ ਭਾਈ ਹਾਠੂ ਸਿੰਘ। ਨਹੀਂ ਪਤਾ ਹੋਣਾ ਸਾਨੂੰ, ਕਿਉਂਕਿ ਅਸੀਂ ਆਪਣੇ ਇਤਿਹਾਸ ਨਾਲੋਂ ਟੁੱਟ ਚੁੱਕੇ ਹਾਂ। ਇਹ ਸਿਰਫ ਪੰਜਾਬੀਆਂ ਲਈ ਤਰਾਸਦੀ ਨਹੀਂ ਹੈ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅਸੀਂ ਤੀਹ ਸੈਕਿੰਡ ਦੀ ਰੀਲ ਦੇਖ ਕੇ ਖੁਸ਼ ਹੋ ਜਾਂਦੇ ਹਾਂ। ਅਸੀਂ ਕਿੱਥੋਂ ਇਤਿਹਾਸ ਨੂੰ ਪੜ੍ਹ ਲਾਂਗੇ, ਕਿੱਥੋਂ ਅਸੀਂ ਆਪਦੇ ਜਰਨੈਲਾਂ ਦੇ ਇਤਿਹਾਸ ਬਾਰੇ ਜਾਣਦੇ ਹੋਵਾਂਗੇ। ਪਿਸ਼ਾਵਰ ਤੇ ਜਮਰੌਦ ਜਿੱਤਣ ਤੋਂ ਬਾਅਦ ਉਹ ਖੈਬਰ ਦਰਾ ਦੀ ਪੱਟੀ ਤੇ ਹਰੀ ਸਿੰਘ ਨਲਵਾ ਨੇ ਪਿੰਡ ਵਸਾਏ ਸੀਗੇ। ਜਿਵੇਂ ਇਹਨਾਂ ਚੋਂ ਇੱਕ ਹਰੀ ਸਿੰਘਪੁਰਾ ਦਾ ਨਾਮ ਬਹੁਤ ਆਉਂਦਾ ਹੈ ਇਤਿਹਾਸ 'ਚ। ਆਪਣੇ ਨਾਮ ਤੇ ਹਰੀ ਸਿੰਘ ਨਲਵਾ ਨੇ ਪਿੰਡ ਵਸਾਇਆ ਸੀਗਾ ਹਰੀ ਸਿੰਘਪੁਰਾ। ਹੁਣ ਗੱਲ ਕਰਦੇ ਆ ਨਾ ਅੱਜ ਦੇ ਨੌਜਵਾਨ ਕੇ ਹੁਣ ਕੋਈ ਜਾਣਦਾ ਨਹੀਂ ਹੈ ਹਰੀ ਸਿੰਘ ਨਲਵਾ ਨੂੰ। ਇਹ ਹਰੀ ਸਿੰਘ ਨਲਵਾ ਦੀ ਸ਼ਹਾਦਤ ਤੋਂ ਬਾਅਦ ਦੀ ਗੱਲ ਆ ਕਿ ਲੋਕ ਉਹ ਹਰੀ ਸਿੰਘਪੁਰਾ ਦਾ ਨਾਮ ਲੈਣ ਤੋਂ ਵੀ ਡਰਦੇ ਸੀਗੇ। ਬਜ਼ੁਰਗ ਉਹਦਾ ਨਾਮ ਲੈਂਦੇ ਸੀ ਤਰਟ ਸਿੰਘਪੁਰਾ। ਕਿਸੇ ਨੇ ਜਾ ਕੇ ਪੁੱਛਿਆ ਕਿ ਤੁਸੀਂ ਹਰੀ ਸਿੰਘਪੁਰਾ ਨੂੰ ਤਰਟ ਸਿੰਘਪੁਰਾ ਕਿਉਂ ਕਹਿੰਦੇ ਹੋ? ਤਾਂ ਉੱਥੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਕਹਿੰਦੇ ਤਰਟ ਦਾ ਮਤਲਬ ਹੁੰਦਾ ਬਿਜਲੀ। ਕਹਿੰਦੇ ਉਹ ਬਹਾਦਰ ਜਰਨੈਲ ਕਿਸੇ ਬਿਜਲੀ ਵਾਂਗ ਆਉਂਦਾ ਸੀ ਤੇ ਸਭ ਕੁਝ ਤਬਾਹ ਕਰਕੇ ਚਲਾ ਜਾਂਦਾ ਸੀ।
ਤੁਸੀਂ ਸੋਚ ਕੇ ਦੇਖੋ, ਇਹ ਗੱਲ ਤਾਂ ਨਹੀਂ ਕਿਸੇ ਪੰਜਾਬੀ ਨੇ ਕਹੀ ਨਾ।
ਬਿਲਕੁਲ।
ਅੱਜ ਸਦੀਆਂ ਬਾਅਦ ਅਸੀਂ ਇਹ ਪੁੱਛ ਰਹੇ ਹਾਂ ਕਿ ਉੱਥੇ ਕੋਈ ਜਾਣਦਾ ਨਹੀਂ ਹੈ ਕਿਸੇ ਨੂੰ। ਤੁਸੀਂ ਕਿਤਾਬਾਂ ਪੜ੍ਹ ਕੇ ਦੇਖ ਲਓ, ਅੰਗਰੇਜ਼ਾਂ ਨੇ ਹਰੀ ਸਿੰਘ ਨਲਵਾ ਦੀ ਬਹਾਦਰੀ ਬਾਰੇ ਲਿਖਿਆ ਹੈ। ਇੰਨਾ ਖੌਫ ਸੀਗਾ ਕਿ ਬਰਕਜ਼ਾਈਆਂ ਦੇ ਜਿਹੜੇ ਵੱਡੇ ਵੱਡੇ ਯੋਧੇ ਸੀਗੇ ਉਹ ਪਿੰਡ ਛੱਡ ਕੇ ਚਲੇ ਗਏ ਸੀਗੇ। ਪਿਸ਼ਾਵਰ ਤੇ ਜਮਰੌਦ ਜਿੱਤਣ ਤੋਂ ਬਾਅਦ ਹਰੀ ਸਿੰਘ ਨਲਵਾ ਦਾ ਅਗਲਾ ਨਿਸ਼ਾਨਾ ਸੀ ਕਾਬੁਲ, ਅਫਗਾਨਿਸਤਾਨ ਦੀ ਰਾਜਧਾਨੀ। ਇੱਕ ਅੰਗਰੇਜ਼ ਇਤਿਹਾਸਕਾਰ ਇਹ ਲਿਖਦਾ ਹੈ ਕਿ ਹਰੀ ਸਿੰਘ ਨਲਵਾ ਜੇ ਸ਼ਹੀਦ ਨਾ ਹੁੰਦਾ, ਉਹਨੇ ਅਫਗਾਨਿਸਤਾਨ ਛੱਡੋ ਪੂਰੇ ਏਸ਼ੀਆ 'ਚ ਸਿੱਖ ਰਾਜ ਕਾਇਮ ਕਰ ਦੇਣਾ ਸੀਗਾ।
ਜਿਵੇਂ ਕਿ ਹਰੀ ਸਿੰਘ ਨਲੂਆ ਦੀ ਸ਼ਹਾਦਤ ਬਾਰੇ ਕਿਹਾ ਜਾਂਦਾ ਹੈ ਕਿ ਜਮਰੌਦ ਦੇ ਕਿਲ੍ਹੇ 'ਚ ਉਹਨਾਂ ਦੀ ਸ਼ਹਾਦਤ ਹੋਈ, ਇਹਦੇ ਬਾਰੇ ਵੀ ਦੱਸੋ।
ਜਮਰੌਦ ਦਾ ਕਿਲ੍ਹਾ ਜਿੱਤਿਆ ਸੀ ਹਰੀ ਸਿੰਘ ਨਲਵਾ ਨੇ ਅਠਾਰਾਂ ਸੌ ਛੱਤੀ 'ਚ। ਅਠਾਰਾਂ ਸੌ ਛੱਤੀ 'ਚ ਜਮਰੌਦ ਜਿੱਤਣ ਤੋਂ ਬਾਅਦ ਚੁਰੰਜਾ ਦਿਨਾਂ 'ਚ ਉੱਥੇ ਕਿਲ੍ਹਾ ਕਾਇਮ ਕੀਤਾ ਔਰ ਕਿਲ੍ਹੇ 'ਚ ਫੌਜ ਹੁੰਦੀ ਸੀ ਲੱਗੀ ਹੋਈ ਹਜ਼ਾਰਾਂ ਦੀ ਗਿਣਤੀ 'ਚ। ਉਸ ਤੋਂ ਬਾਅਦ ਅਠਾਰਾਂ ਸੌ ਸੈਂਤੀ 'ਚ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਦਾ ਵਿਆਹ ਆਉਂਦਾ ਹੈ। ਉਹ ਵਿਆਹ 'ਚ ਦੂਰੋਂ ਦੂਰੋਂ ਲੋਕਾਂ ਨੂੰ ਇਨਵਾਈਟ ਕੀਤਾ ਗਿਆ ਸੀ। ਵੱਡੇ ਵੱਡੇ ਦੇਸ਼ਾਂ ਦੇ, ਵੱਡੇ ਵੱਡੇ ਸੂਬਿਆਂ ਦੇ, ਵੱਡੀਆਂ ਵੱਡੀਆਂ ਰਿਆਸਤਾਂ ਦੇ ਰਾਜੇ ਮਹਾਰਾਜੇ ਉੱਥੇ ਆਏ ਹੋਏ ਸੀਗੇ। ਤਕਰੀਬਨ ਪੰਜ ਲੱਖ ਬਰਾਤ ਇਤਿਹਾਸਕਾਰ ਦੱਸਦੇ ਨੇ ਕਿ ਕੰਵਰ ਨੌਨਿਹਾਲ ਸਿੰਘ ਜੀ ਦੇ ਵਿਆਹ 'ਚ ਆਈ ਸੀਗੀ। ਤੇ ਉਸੇ ਵਿਆਹ ਤੇ ਮਹਾਰਾਜਾ ਰਣਜੀਤ ਸਿੰਘ ਨੇ ਨਿਯੋਤਾ ਭੇਜਿਆ ਸੀ ਉਦੋਂ ਦੇ ਭਾਰਤ ਦੇ ਅੰਗਰੇਜ਼ ਗਵਰਨਰ ਜਨਰਲ ਨੂੰ। ਹੁਣ ਉਹ ਅੰਗਰੇਜ਼ ਅਫਸਰ ਨੂੰ ਆਪਦੀ ਤਾਕਤ ਦਿਖਾਉਣ ਦੇ ਲਈ ਮਹਾਰਾਜਾ ਰਣਜੀਤ ਸਿੰਘ ਨੇ ਸਾਰੇ ਕਿਲ੍ਹਿਆਂ ਤੋਂ ਫੌਜ ਲਾਹੌਰ ਬੁਲਾ ਲਈ ਤੇ ਉਹ ਸਾਰੇ ਕਿਲ੍ਹਿਆਂ ਦੇ ਨਾਲ ਨਾਲ ਫਿਰ ਜਮਰੌਦ ਦੇ ਕਿਲ੍ਹੇ ਚੋਂ ਵੀ ਫੌਜ ਬੁਲਾ ਲਈ ਗਈ। ਇੰਨਾ ਇੱਕ ਇੰਪੋਰਟੈਂਟ ਕਿਲ੍ਹਾ ਜਿਹੜੇ ਇਲਾਕੇ ਨੂੰ ਕੋਈ ਵੀ ਨਾ ਜਿੱਤ ਸਕਿਆ ਹੋਵੇ, ਉੱਥੋਂ ਦਾ ਜਿਹੜਾ ਪਠਾਨ ਸੀ ਉਹ ਸੀਗਾ ਦੋਸਤ ਮੁਹੰਮਦ ਖਾਨ, ਜਿਹੜਾ ਹਰੀ ਸਿੰਘ ਨਲਵੇ ਤੋਂ ਕਿੰਨੇ ਹੀ ਵਾਰ ਜੰਗ 'ਚ ਮਾਰ ਖਾ ਚੁੱਕਿਆ ਸੀਗਾ। ਜਮਰੌਦ ਦਾ ਕਿਲ੍ਹਾ ਜੋ ਇੰਨਾ ਇੰਪੋਰਟੈਂਟ ਕਿਲ੍ਹਾ ਹੈ, ਉਹ 'ਚ ਉਸ ਵੇਲੇ ਸਿਰਫ ਸੱਤ ਸੌ ਖਾਲਸਾ ਫੌਜੀ ਸੀਗੇ ਔਰ ਹਰੀ ਸਿੰਘ ਨਲਵਾ ਵੀ ਉਸ ਸਮੇਂ ਜਮਰੌਦ ਦੇ ਕਿਲ੍ਹੇ 'ਚ ਮੌਜੂਦ ਨਹੀਂ ਸੀ। ਹਰੀ ਸਿੰਘ ਨਲਵਾ ਸੀਗੇ ਪਿਸ਼ਾਵਰ ਦੇ ਕਿਲ੍ਹੇ 'ਚ, ਸਖਤ ਬਿਮਾਰ, ਮੰਜੇ ਤੋਂ ਉੱਠਿਆ ਵੀ ਨਹੀਂ ਜਾ ਰਿਹਾ ਸੀ ਹਰੀ ਸਿੰਘ ਨਲਵਾ ਜੀ ਤੋਂ ਉਸ ਸਮੇਂ। ਦੋਸਤ ਮੁਹੰਮਦ ਖਾਨ ਨੂੰ ਜਦੋਂ ਇਹ ਖਬਰ ਪਹੁੰਚੀ ਕਿ ਕਿਲ੍ਹਾ ਤਕਰੀਬਨ ਖਾਲੀ ਹੋ ਚੁੱਕਿਆ ਹੈ, ਘੱਟ ਖਾਲਸਾ ਫੌਜ ਆ ਉੱਥੇ, ਤਾਂ ਉਹਨੇ ਤੀਹ ਹਜ਼ਾਰ ਦੀ ਫੌਜ ਆਪਦੇ ਪੁੱਤਰਾਂ ਨੂੰ ਦੇ ਕੇ ਫਿਰ ਜਮਰੌਦ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ। ਕਿਲ੍ਹੇ ਦੇ ਅੰਦਰ ਸਿਰਫ ਸੱਤ ਸੌ ਖਾਲਸਾ ਫੌਜ ਤੇ ਬਾਹਰ ਤੀਹ ਹਜ਼ਾਰ ਦਾ ਇੱਕ ਵੱਡਾ ਘੇਰਾ। ਉਸ ਸਮੇਂ ਫਿਰ ਇੱਕ ਜੰਗ ਹੋਈ ਜਮਰੌਦ ਦੇ ਕਿਲ੍ਹੇ ਦੀ ਰੱਖਿਆ ਕਰਨ ਲਈ, ਆਖਰੀ ਸਾਹਾਂ ਤੱਕ ਖਾਲਸਾ ਫੌਜ ਲੜੀ। ਪਰ ਇੱਕ ਚੀਜ਼ ਉਹਨਾਂ ਨੂੰ ਕਲੀਅਰ ਹੋ ਗਈ ਸੀ ਕਿ ਬਹੁਤਾ ਸਮਾਂ ਅਸੀਂ ਅਫਗਾਨੀ ਫੌਜ ਨੂੰ ਰੋਕ ਨਹੀਂ ਪਾਵਾਂਗੇ ਕਿਉਂਕਿ ਗਿਣਤੀ ਬਹੁਤ ਵੱਡੀ ਆ। ਉੱਥੋਂ ਫਿਰ ਚਿੱਠੀ ਲੈ ਕੇ ਹਰਸ਼ਰਨ ਕੌਰ ਜਾਂਦੀ ਆ ਪਿਸ਼ਾਵਰ ਹਰੀ ਸਿੰਘ ਨਲਵਾ ਕੋਲ। ਹਰੀ ਸਿੰਘ ਨਲਵਾ ਉੱਥੋਂ ਆਪਣੀ ਫੌਜ ਲੈ ਕੇ ਜਮਰੌਦ ਵੱਲ ਨੂੰ ਕੂਚ ਕਰਦਾ ਹੈ ਤੇ ਜਾਣ ਤੋਂ ਪਹਿਲਾਂ, ਪਿਸ਼ਾਵਰ ਤੋਂ ਚੱਲਣ ਤੋਂ ਪਹਿਲਾਂ ਹਰੀ ਸਿੰਘ ਨਲਵਾ ਨੇ ਚਿੱਠੀਆਂ ਲਿਖੀਆਂ ਸੀ ਮਹਾਰਾਜਾ ਰਣਜੀਤ ਸਿੰਘ ਨੂੰ।
ਕਿ ਮੈਂ ਚੱਲਿਆ ਲੜਾਈ ਲੜਨ, ਪਰ ਲਾਹੌਰ ਤੋਂ ਫੌਜ ਭੇਜੀ ਜਾਵੇ ਛੇਤੀ ਛੇਤੀ ਜਮਰੌਦ ਵੱਲ ਨੂੰ, ਤਾਂ ਜੋ ਦੁਬਾਰਾ ਅਫਗਾਨੀ ਜਮਰੌਦ ਨਾ ਜਿੱਤ ਸਕਣ ਸਾਡੇ ਤੋਂ। ਪਰ ਉਹ ਚਿੱਠੀਆਂ ਮਹਾਰਾਜਾ ਰਣਜੀਤ ਸਿੰਘ ਤੱਕ ਗੱਦਾਰਾਂ ਨੇ ਪਹੁੰਚਣ ਹੀ ਨਹੀਂ ਦਿੱਤੀਆਂ। ਪਰ ਜਦੋਂ ਤੀਹ ਹਜ਼ਾਰ ਦੀ ਉਹ ਫੌਜ ਜਿਹੜੀ ਘੇਰਾ ਪਾਈ ਬੈਠੀ ਸੀ ਜਮਰੌਦ ਦੇ ਕਿਲ੍ਹੇ ਨੂੰ, ਹਰੀ ਸਿੰਘ ਨਲਵਾ ਨੂੰ ਆਪਣੀਆਂ ਫੌਜਾਂ ਦੇ ਨਾਲ ਆਉਂਦੇ ਦੇਖਿਆ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸੀ। ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਮੈਦਾਨ ਛੱਡ ਕੇ ਅਫਗਾਨੀ ਫੌਜੀ ਭੱਜ ਰਹੇ ਸੀਗੇ। ਇੰਨੀ ਵੱਡੀ ਫੌਜ ਤੇ ਚੰਦ ਕੁ ਸਿੱਖ ਫੌਜੀ। ਸਿੱਖਾਂ ਦਾ ਤਾਂ ਇਤਿਹਾਸ ਹੀ ਇਹ ਰਿਹਾ ਹੈ, ਗਿਣਤੀ 'ਚ ਸਿੱਖ ਹਮੇਸ਼ਾ ਘੱਟ ਹੁੰਦੇ ਨੇ, ਪਰ ਫਿਰ ਵੀ ਉਹ ਜੰਗ ਦੇ ਮੈਦਾਨ 'ਚ ਜਾਣ ਤੋਂ ਨਹੀਂ ਡਰਦੇ। ਹਰੀ ਸਿੰਘ ਨਲਵਾ ਜੇ ਸ਼ਹੀਦ ਹੋਏ ਨੇ, ਉਹ ਖਾਲਸਾ ਰਾਜ ਦੀਆਂ ਸਰਹੱਦਾਂ ਦੀ ਰਾਖੀ ਕਰਦੇ ਸ਼ਹੀਦ ਹੋਏ ਨੇ। ਔਰ ਸ਼ਹੀਦ ਵੀ ਉਹਨਾਂ ਨੂੰ ਕਿਵੇਂ ਧੋਖੇ ਨਾਲ ਕੀਤਾ ਗਿਆ ਸੀਗਾ। ਜੰਗ ਜਿੱਤ ਲਈ ਸੀਗੀ, ਅਫਗਾਨੀ ਭੱਜ ਗਏ ਸੀਗੇ ਮੈਦਾਨ ਛੱਡ ਕੇ। ਨਿਧਾਨ ਸਿੰਘ ਪੰਜ ਹੱਥਾ ਜੀ ਜੋਸ਼ 'ਚ ਆਏ ਹੋਏ ਅਫਗਾਨੀਆਂ ਦਾ ਪਿੱਛਾ ਕਰਨ ਚਲੇ ਗਏ। ਹਰੀ ਸਿੰਘ ਨਲਵਾ ਨੇ ਜਦੋਂ ਦੇਖਿਆ ਕਿ ਉਹ ਇਕੱਲੇ ਜਾ ਰਹੇ ਨੇ ਤਾਂ ਮਗਰ ਗਏ ਹਰੀ ਸਿੰਘ ਨਲਵਾ। ਗੁਫਾਵਾਂ 'ਚ ਲੁਕੇ ਫਿਰ ਅਫਗਾਨੀਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪਹਿਲੀ ਗੋਲੀ ਲੱਗੀ ਸੀਗੀ ਹਰੀ ਸਿੰਘ ਨਲਵਾ ਜੀ ਦੇ ਬਾਡੀਗਾਰਡ ਦੇ, ਉਹ ਉੱਥੇ ਹੀ ਘੋੜੇ ਤੋਂ ਥੱਲੇ ਡਿੱਗ ਪਏ ਸੀਗੇ। ਦੋ ਗੋਲੀਆਂ ਹਰੀ ਸਿੰਘ ਨਲਵਾ ਦੇ ਲੱਗੀਆਂ ਸੀ, ਇੱਕ ਛਾਤੀ 'ਚ ਲੱਗੀ ਸੀ, ਇੱਕ ਵੱਖੀ 'ਚ ਲੱਗੀ ਸੀ। ਦੋ ਗੋਲੀਆਂ ਲੱਗਣ ਦੇ ਬਾਵਜੂਦ ਲਹੂ ਲਹਾਨ ਹਰੀ ਸਿੰਘ ਨਲਵਾ ਆਪਣੇ ਘੋੜੇ ਤੋਂ ਉਤਰਦੇ ਨੇ ਤੇ ਜਾ ਕੇ ਉਹ ਅਫਗਾਨੀਆਂ ਦੇ ਸਿਰ ਧੜ ਤੋਂ ਅੱਡ ਕਰ ਦਿੰਦੇ ਨੇ। ਪਰ ਜਿਹੜੀ ਵੱਖੀ 'ਚ ਗੋਲੀ ਲੱਗੀ ਸੀ ਹਰੀ ਸਿੰਘ ਨਲਵਾ ਦੇ, ਉਹਦੇ 'ਚੋਂ ਖੂਨ ਬਹੁਤ ਵਹਿ ਰਿਹਾ ਸੀ। ਹਰੀ ਸਿੰਘ ਨਲਵਾ ਨੇ ਇੱਥੇ ਇੱਕ ਫੈਸਲਾ ਲਿਆ ਸੀ ਕਿ ਅਫਗਾਨੀਆਂ ਦੇ ਵਿੱਚ ਮੈਂ ਆਪਣੇ ਆਖਰੀ ਸਾਹ ਨਹੀਂ ਲਊਂਗਾ। ਲਹੂ ਲਹਾਨ ਆਪਣੇ ਘੋੜੇ ਤੇ ਬੈਠਦੇ ਨੇ ਤੇ ਜਾਂਦੇ ਨੇ ਸਿੱਧੇ ਜਮਰੌਦ ਦੇ ਕਿਲ੍ਹੇ ਵੱਲ ਨੂੰ। ਤੇ ਉੱਥੇ ਮਹਾ ਸਿੰਘ ਜੋ ਜਮਰੌਦ ਦੇ ਕਿਲ੍ਹੇ ਦੇ ਮੁਖੀ ਲਾਏ ਹੋਏ ਸੀ ਹਰੀ ਸਿੰਘ ਨਲਵਾ ਨੇ, ਉਹ ਜ਼ਖਮੀ ਹਰੀ ਸਿੰਘ ਨਲਵਾ ਨੂੰ, ਲਹੂ ਲਹਾਨ ਹਰੀ ਸਿੰਘ ਨਲਵਾ ਨੂੰ ਫਿਰ ਘੋੜੇ ਤੋਂ ਥੱਲੇ ਉਤਾਰਦੇ ਨੇ ਤੇ ਇੱਕ ਕਮਰੇ 'ਚ ਲਿਜਾਇਆ ਜਾਂਦਾ ਹੈ ਹਰੀ ਸਿੰਘ ਨਲਵਾ ਨੂੰ। ਉਸੇ ਹੀ ਰਾਤ ਹਰੀ ਸਿੰਘ ਨਲਵਾ ਸ਼ਹੀਦ ਹੋ ਗਏ ਸੀਗੇ। ਪੰਜਾਬ ਦਾ ਉਹ ਮਹਾਨ ਜਰਨੈਲ, ਸਿੱਖ ਇਤਿਹਾਸ ਦਾ ਉਹ ਮਹਾਨ ਜਰਨੈਲ ਹਰੀ ਸਿੰਘ ਨਲਵਾ ਜਮਰੌਦ ਦੇ ਕਿਲ੍ਹੇ 'ਚ ਹੀ ਉਹਨਾਂ ਨੇ ਫਿਰ ਆਪਣੇ ਆਖਰੀ ਸਾਹ ਲਏ। ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ ਜਮਰੌਦ ਦੇ ਕਿਲ੍ਹੇ 'ਚ ਹਰੀ ਸਿੰਘ ਨਲਵਾ ਸ਼ਹੀਦ ਹੋ ਗਏ ਸੀ। ਉਸ ਤੋਂ ਬਾਅਦ ਖਾਲਸਾ ਰਾਜ ਨੇ ਇੱਕ ਇੰਚ ਵੀ ਜ਼ਮੀਨ ਨਹੀਂ ਜਿੱਤੀ। ਖਾਲਸਾ ਰਾਜ ਉਸ ਤੋਂ ਬਾਅਦ ਨਹੀਂ ਵਧਿਆ। ਇਹ ਸੀ ਹਰੀ ਸਿੰਘ ਨਲਵਾ, ਜਿਹਦੇ ਤੇ ਅਸੀਂ ਅੱਜ ਸਵਾਲ ਚੱਕ ਰਹੇ ਹਾਂ ਕਿ ਹਰੀ ਸਿੰਘ ਨਲਵਾ ਨੂੰ ਕੋਈ ਨਹੀਂ ਜਾਣਦਾ, ਕਿ ਕਵੀਸ਼ਰਾਂ ਨੇ ਹਰੀ ਸਿੰਘ ਨਲਵਾ ਨੂੰ ਵਧਾ ਚੜਾ ਕੇ ਪੇਸ਼ ਕਰ ਦਿੱਤਾ। ਸਾਨੂੰ ਸ਼ਰਮ ਆਉਣੀ ਚਾਹੀਦੀ ਆ ਆਪਣੇ ਆਪ ਤੇ।
ਜਿਸ ਜਰਨੈਲ ਦਾ ਇਤਿਹਾਸ ਸਾਨੂੰ ਮੂੰਹ ਜ਼ਬਾਨੀ ਯਾਦ ਹੋਣਾ ਚਾਹੀਦਾ ਹੈ, ਅਸੀਂ ਪੰਜਾਬ ਦੇ ਵਾਸੀ ਹੋਣ ਦੇ ਨਾਤੇ ਹੀ ਇਹ ਗੱਲਾਂ ਕਰ ਰਹੇ ਹਾਂ ਕਿ ਵਧਾ ਚੜਾ ਕੇ ਪੇਸ਼ ਕੀਤਾ ਗਿਆ ਹੈ ਹਰੀ ਸਿੰਘ ਨਲਵਾ ਦੇ ਇਤਿਹਾਸ ਨੂੰ। ਜਿਉਂਦੇ ਜੀ ਤਾਂ ਅਫਗਾਨੀ ਥਰ-ਥਰ ਕੰਬਦੇ ਹੀ ਸੀ ਹਰੀ ਸਿੰਘ ਨਲਵਾ ਤੋਂ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਵੀ ਕਿਲੇ ਦੇ ਬਾਹਰ ਖੜੇ ਡਰੀ ਗਏ ਸੀਗੇ, ਕਿਉਂਕਿ ਹਰੀ ਸਿੰਘ ਨਲਵਾ ਨੇ ਆਪਣੇ ਆਖਰੀ ਸਾਹ ਲੈਣ ਤੋਂ ਪਹਿਲਾਂ ਮਹਾ ਸਿੰਘ ਨੂੰ ਇਹ ਕਿਹਾ ਸੀ ਕਿ ਮੇਰੀ ਸ਼ਹਾਦਤ ਦੀ ਖਬਰ ਬਾਹਰ ਨਹੀਂ ਪਤਾ ਲੱਗਣੀ ਚਾਹੀਦੀ, ਕਿ ਜਿੰਨਾ ਚਿਰ ਲਾਹੌਰ ਤੋਂ ਖਾਲਸਾ ਫੌਜ ਨਹੀਂ ਆ ਜਾਂਦੀ ਮੇਰੀ ਸ਼ਹਾਦਤ ਦੀ ਖਬਰ ਗੁਪਤ ਰੱਖੀ ਜਾਵੇ। ਬਾਹਰ ਖੜੀ ਹਜ਼ਾਰਾਂ ਦੀ ਗਿਣਤੀ 'ਚ ਅਫਗਾਨ ਫੌਜ ਇਹ ਸੋਚ ਕੇ ਹੀ ਥਰ-ਥਰ ਕੰਬੀ ਗਈ ਕਿ ਹਰੀ ਸਿੰਘ ਨਲਵਾ ਅੰਦਰ ਜ਼ਖਮੀ ਪਿਆ ਏ। ਇਹ ਤਾਕਤ ਸੀਗੀ ਹਰੀ ਸਿੰਘ ਨਲਵਾ ਦੀ, ਜਿਹਦੇ ਬਾਰੇ ਅੱਜ ਅਸੀਂ ਕਹਿ ਰਹੇ ਹਾਂ ਕਿ ਕਿਸੇ ਨੂੰ ਪਤਾ ਹੀ ਨਹੀਂ ਹਰੀ ਸਿੰਘ ਨਲਵਾ ਬਾਰੇ।
ਹਰੀ ਸਿੰਘ ਨਲਵਾ ਨੇ ਜਿਹੜੀਆਂ ਪਿਸ਼ਾਵਰ ਤੋਂ ਚਿੱਠੀਆਂ ਲਿਖੀਆਂ ਤੇ ਕਿਹਨੇ ਨਹੀਂ ਉਹ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚਣ ਦਿੱਤੀਆਂ?
ਹਰੀ ਸਿੰਘ ਨਲਵਾ ਦੀਆਂ ਲਿਖੀਆਂ ਹੋਈਆਂ ਉਹ ਚਿੱਠੀਆਂ ਇਤਿਹਾਸਕਾਰ ਇਹ ਲਿਖਦੇ ਨੇ ਕਿ ਗੁਲਾਬ ਸਿੰਘ ਡੋਗਰੇ ਹੋਣਾਂ ਨੇ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚਣ ਹੀ ਨਹੀਂ ਦਿੱਤੀਆਂ, ਆਪਣੇ ਕੋਲ ਹੀ ਰੱਖੀ ਰੱਖੀਆਂ ਸੀਗੀਆਂ ਉਹ ਚਿੱਠੀਆਂ।
ਪਰ ਗੁਲਾਬ ਸਿੰਘ ਹੋਰੀ ਹਰੀ ਸਿੰਘ ਨਲਵਾ ਨੂੰ ਕਿਉਂ ਇੰਨੀ ਨਫ਼ਰਤ ਕਰਦੇ ਸੀ?
ਨਫ਼ਰਤ ਦੀ ਜੇ ਗੱਲ ਕਰੀਏ ਤਾਂ ਗੁਲਾਬ ਸਿੰਘ ਡੋਗਰੇ ਹੋਣੀ ਤਿੰਨ ਭਰਾ ਸੀਗੇ। ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਪਾਵਰ ਦਿੱਤੀ ਹੋਈ ਸੀਗੀ। ਇੱਥੋਂ ਤੱਕ ਕਿ ਲਾਹੌਰ ਦਰਬਾਰ ਦੇ ਜਿਹੜੇ ਵੱਡੇ ਵੱਡੇ ਸਰਦਾਰ ਹੁੰਦੇ ਸੀਗੇ ਉਹ ਵੀ ਇਹ ਡੋਗਰੇ ਭਰਾਵਾਂ ਦੇ ਅੱਗੇ ਬੋਲਣ ਤੋਂ ਡਰਦੇ ਹੁੰਦੇ ਸੀਗੇ। ਇੱਕੋ ਹੀ ਜਿਹੜਾ ਸ਼ੇਰ ਬੱਬਰ ਸੀਗਾ ਜਿਹੜਾ ਇਹਨਾਂ ਤੋਂ ਨਹੀਂ ਡਰਦਾ ਸੀਗਾ, ਉਹ ਸੀਗਾ ਹਰੀ ਸਿੰਘ ਨਲਵਾ। ਇਹ ਜਮਰੌਦ ਦੀ ਜੰਗ ਤੋਂ ਥੋੜਾ ਸਮਾਂ ਪਹਿਲਾਂ ਹੀ ਹਰੀ ਸਿੰਘ ਨਲਵਾ ਨੇ ਭਰੇ ਦਰਬਾਰ 'ਚ ਇੱਕ ਗੱਲ ਕਹੀ ਸੀਗੀ, ਜਿਸ ਤੋਂ ਖਿੱਝ ਗਏ ਸੀਗੇ ਇਹ ਗੁਲਾਬ ਸਿੰਘ ਡੋਗਰੇ ਹੋਣੀ। ਹਰੀ ਸਿੰਘ ਨਲਵਾ ਨੇ ਭਰੇ ਦਰਬਾਰ 'ਚ ਇਹ ਡੋਗਰੇ ਭਰਾਵਾਂ ਦੇ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇੱਕ ਗੱਲ ਕਹੀ ਸੀ ਕਿ ਇਹ ਜਿਹੜਾ ਖਾਲਸਾ ਰਾਜ ਆ, ਇਹ ਖਾਲਸਾ ਪੰਥ ਦੀ ਅਮਾਨਤ ਹੈ। ਕਿੰਨੇ ਹੀ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ, ਉਸ ਤੋਂ ਬਾਅਦ ਜਾ ਕੇ ਇਹ ਖਾਲਸਾ ਰਾਜ ਆਇਆ, ਕਿ ਇਹ ਖਾਲਸਾ ਰਾਜ ਆਪਣੇ ਤੋਂ ਬਾਅਦ ਤੁਸੀਂ ਪੰਥ ਦੇ ਹੀ ਹਵਾਲੇ ਕਰ ਦਿਓ, ਆਪਣੀ ਪਰਸਨਲ ਪ੍ਰਾਪਰਟੀ ਇਸ ਨੂੰ ਨਾ ਬਣਾਇਆ ਜਾਵੇ। ਕਿਉਂਕਿ ਇਹ ਡੋਗਰੇ ਭਰਾ ਸੀਗੇ ਜਿਹੜੇ ਪਹਿਲੇ ਦਿਨ ਤੋਂ ਇਹਨਾਂ ਦੀ ਖਾਲਸਾ ਰਾਜ ਤੇ ਅੱਖ ਸੀ, ਖਾਲਸਾ ਰਾਜ ਤੇ ਕਬਜ਼ਾ ਕਰਨਾ ਚਾਹੁੰਦੇ ਸੀਗੇ ਇਹ। ਹਰੀ ਸਿੰਘ ਨਲਵਾ ਦੀ ਇਹ ਗੱਲ ਇਹਨਾਂ ਨੂੰ ਚੰਗੀ ਨਹੀਂ ਲੱਗੀ, ਫਿਰ ਇਹਨਾਂ ਨੇ ਚਾਲਾਂ ਚੱਲੀਆਂ। ਹਰੀ ਸਿੰਘ ਨਲਵਾ ਨੂੰ ਲਾਹੌਰ ਦਰਬਾਰ ਤੋਂ ਦੂਰ ਰੱਖਿਆ ਗਿਆ, ਸਿਰਫ ਜੰਗ ਦੇ ਮੈਦਾਨਾਂ 'ਚ ਹੀ ਹਰੀ ਸਿੰਘ ਨਲਵਾ ਨੂੰ ਵਿਅਸਤ ਰੱਖਿਆ ਗਿਆ।
ਪਰ ਮਹਾਰਾਜਾ ਰਣਜੀਤ ਸਿੰਘ ਇਹ ਗੁਲਾਬ ਸਿੰਘ ਡੋਗਰੇ ਹੋਰਾਂ ਤੇ ਇੰਨਾ ਯਕੀਨ ਕਿਉਂ ਕਰਦੇ ਸੀ?
ਮਹਾਰਾਜਾ ਰਣਜੀਤ ਸਿੰਘ ਜੀ ਇਹ ਡੋਗਰੇ ਭਰਾਵਾਂ ਤੇ ਕਿਉਂ ਇੰਨਾ ਯਕੀਨ ਕਰਦੇ ਸੀ, ਇੱਕ ਬਹੁਤ ਵੱਡਾ ਟੌਪਿਕ ਆ। ਮੈਨੂੰ ਐ ਲੱਗਦਾ ਵੀ ਇਹਦੇ ਤੇ ਇੱਕ ਅਲੱਗ ਤੋਂ ਆਪਾਂ ਨੂੰ ਪੋਡਕਾਸਟ ਕਰਨਾ ਚਾਹੀਦਾ ਕਿ ਕਿਵੇਂ ਖਾਲਸਾ ਰਾਜ ਖਤਮ ਹੋਇਆ, ਕੌਣ ਸੀਗੇ ਖਾਲਸਾ ਰਾਜ ਦੇ ਸਭ ਤੋਂ ਵੱਡੇ ਗੱਦਾਰ।
ਬਿਲਕੁਲ।
ਇਕੱਲੇ ਇਹ ਤਿੰਨ ਭਰਾ ਨਹੀਂ ਸੀਗੇ, ਹੋਰ ਵੀ ਬੜੇ ਨਾਮ ਆਉਂਦੇ ਨੇ ਜਿਨ੍ਹਾਂ ਨੂੰ ਆਪਾਂ ਨਸ਼ਰ ਕਰਾਂਗੇ।
ਹੂੰ ਹੂੰ
ਖਾਲਸਾ ਰਾਜ ਕਿਵੇਂ ਖਤਮ ਹੋਇਆ, ਕਿਵੇਂ ਆਪਣੇ ਹੀ ਆਪਣਿਆਂ ਦੇ ਵੈਰੀ ਬਣ ਗਏ, ਕਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਉਹ ਰਾਜ ਤਾਸ਼ ਦੇ ਪੱਤਿਆਂ ਵਾਂਗੂ ਬਿਖਰ ਗਿਆ ਸੀ, ਇਹਦੇ ਤੇ ਇੱਕ ਅਲੱਗ ਪੋਡਕਾਸਟ ਆਪਾਂ ਕਰਾਂਗੇ। ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਕਿ ਖਾਲਸਾ ਰਾਜ ਕਿਵੇਂ ਖਤਮ ਹੋਇਆ, ਕੌਣ ਸੀਗੇ ਖਾਲਸਾ ਰਾਜ ਦੇ ਸਭ ਤੋਂ ਵੱਡੇ ਗੱਦਾਰ।
ਬਿਲਕੁਲ।
ਕਮੈਂਟ ਕਰਕੇ ਤੁਸੀਂ ਸਾਨੂੰ ਜ਼ਰੂਰ ਦੱਸੋ। ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਜ਼ਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।